ਭੁੱਚੋ ਮੰਡੀ ਵਾਲੇ ਦਾ ਜਿਹੜਾ ਮੇਨ ਮੁੱਦਾ ਪਹਿਲਾਂ ਤਾਂ ਉਹ ਹੈ ਵਰਨ ਵਿਵਸਥਾ, ਜਾਤੀਵਾਦ। ਬਹੁਤ ਚਿਰ ਦੇ ਆਪਾਂ ਜਦ ਦਾ ਚੈਨਲ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਵੀ ਜਦੋਂ ਆਪਾਂ ਲਿਖਦੇ ਆ ਰਹੇ ਵੀ ਜੱਟਾਂ ਵਾਲੇ ਭਾਂਡੇ ਅਲੱਗ ਤੇ ਛੋਟੀਆਂ ਜਾਤਾਂ ਵਾਲੇ ਭਾਂਡੇ ਅਲੱਗ ਕਿਉਂ ਆ ਭੁੱਚੋ ਮੰਡੀ, ਬਹੁਤ ਇਹਨੂੰ ਮੇਨ ਜਿੱਥੋਂ ਗੱਲ ਸ਼ੁਰੂ ਹੁੰਦੀ ਆ। ਹੁਣ ਜਿਹੜੀ ਗੱਲ ਸ਼ੁਰੂ ਹੋਈ ਆ, ਉਹਨੇ ਕਿਤੇ ਲਾ ਕੇ ਕੁਰਸੀ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਤੇ ਉੱਥੋਂ ਆਪਣਾ ਪ੍ਰਚਾਰ ਕੀਤਾ ਤੇ ਰਾਜਾ ਰਾਮ ਸਿੰਘ ਕਰਕੇ ਆ, ਰਾਜਾ ਰਾਜਾ ਰਾਜ ਸਿੰਘ ਕਰਕੇ ਨਿਹੰਗ ਆ, ਉਹਨੇ ਇਹ ਮੁੱਦਾ ਚੱਕਿਆ। ਉਹ ਕਹਿੰਦਾ ਵੀ ਉਹਨੇ ਵਾਰਨਿੰਗ ਦਿੱਤੀ ਵੀ ਦੇਖ ਲਓ, ਨਹੀਂ ਤਾਂ ਫੌਜਾਂ ਚੜ੍ਹ ਕੇ ਜਾਣਗੀਆਂ, ਏਦਾਂ ਕਰਨਗੀਆਂ, ਉੱਦਾਂ ਕਰਨਗੀਆਂ, ਇਹ ਬੰਦੇ ਦਾ ਪੁੱਤ ਬਣ ਜਾਏ, ਬਹੁਤ ਕੁਝ ਬੋਲਿਆ। ਨਾ ਤਾਂ ਇੱਥੇ ਅਕਾਲ ਤਖਤ ਦੇ ਜਥੇਦਾਰ ਦਾ ਕੋਈ ਬਿਆਨ ਆਇਆ।
ਜਦੋਂ ਅੰਮ੍ਰਿਤਪਾਲ ਨੇ ਜਲੰਧਰ ਮਾਡਲ ਟਾਊਨ ਗੁਰਦੁਆਰੇ ਵਿੱਚੋਂ ਬੈਂਚ ਕੱਢ ਕੇ ਬਾਹਰ ਸਾੜੇ ਸੀ ਤਾਂ ਆਪਾਂ ਪ੍ਰੋਗਰਾਮ ਕੀਤਾ ਸੀ, ਤਾਂ ਆਪਾਂ ਇਹ ਗੱਲ ਕਿਹਾ ਸੀ ਵੀ ਉਹ ਪਹਿਲੀ ਗੱਲ ਤਾਂ ਥੱਲੇ ਲੱਗੇ ਹੋਏ ਸੀ ਨੀਵੇਂ ਥਾਂ ਦੇ ਉੱਤੇ, ਕਿਉਂ ਮੈਂ ਮਾਡਲ ਟਾਊਨ ਗੁਰਦੁਆਰੇ ਬਹੁਤ ਜਾਂਦਾ ਰਿਹਾ। ਤੇ ਜੇ ਤੁਸੀਂ ਆਮ ਬੰਦੇ ਜਿਹੜੇ ਵਿਚਾਰੇ ਹੈਂਡੀਕੈਪ ਆ, ਉਹਨਾਂ ਨੂੰ ਚਾਹੁੰਦੇ ਨਹੀਂ ਗੁਰਦੁਆਰੇ 'ਚ ਬੈਠ ਸਕਣ, ਤੇ ਜਿਹੜੇ ਵੱਡੇ ਵੱਡੇ ਬਾਬੇ ਆ, ਆਪਾਂ ਨਾਮ ਲੈ ਕੇ ਕਿਹਾ ਸੀ ਵੀ ਆ Sukhdev Singh Bhucho ਮੰਡੀ ਵਾਲੇ ਨੂੰ ਜਾ ਕੇ ਕਿਉਂ ਨਹੀਂ ਰੋਕਦੇ, ਜਿਹੜਾ ਸ਼ਰੇਆਮ ਜਾ ਕੇ ਅਪ- ਸਾਹਮਣੇ ਗੱਦੀ ਲਾ ਕੇ ਬੈਠਾ ਹੁੰਦਾ। ਤੇ ਉਦੋਂ ਆਪਾਂ ਨੂੰ ਗਾਲਾਂ ਕੱਢੀਆਂ ਇਹਨਾਂ ਲੋਕਾਂ ਨੇ। ਤੇ ਹੁਣ ਉਹ ਮੁੱਦਾ ਫੇਰ ਦੁਬਾਰਾ ਭਖ ਗਿਆ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਵੀਡੀਓ ਆਈ, ਜਦ ਕਿ ਉਹ ਤਾਂ ਸ਼ੁਰੂ ਤੋਂ ਹੀ ਬਹਿੰਦਾ ਉੱਥੇ, ਉਹ ਬਹਿ ਨਹੀਂ ਸਕਦਾ ਥੱਲੇ, ਇੰਨਾ ਭਾਰ ਉਹਨੇ ਵਧਾਇਆ ਹੋਇਆ ਆ, ਤੇ ਉਹ ਸ਼ੁਰੂ ਤੋਂ ਲਾ ਕੇ ਆਸਣ ਬਹਿੰਦਾ ਆ। ਤੇ ਹੁਣ ਉਹ ਮੁੱਦਾ ਕੱਲ੍ਹ ਪਰਸੋਂ ਦਾ ਬੜਾ ਭਖਿਆ ਹੋਇਆ, ਉਹਦੇ ਤੇ ਤੁਹਾਡੀ ਟਿੱਪਣੀ?
ਬਿਲਕੁਲ ਜੀ, ਭੁੱਚੋ ਮੰਡੀ ਵਾਲੇ ਦਾ ਜਿਹੜਾ ਮੇਨ ਮੁੱਦਾ ਪਹਿਲਾਂ ਤਾਂ ਉਹ ਹੈ ਵਰਨ ਵਿਵਸਥਾ, ਜਾਤੀਵਾਦ। ਬਹੁਤ ਚਿਰ ਦੇ ਆਪਾਂ ਜਦ ਦਾ ਚੈਨਲ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਵੀ ਜਦੋਂ ਆਪਾਂ ਲਿਖਦੇ ਆ ਰਹੇ ਵੀ ਜੱਟਾਂ ਵਾਲੇ ਭਾਂਡੇ ਅਲੱਗ ਤੇ ਛੋਟੀਆਂ ਜਾਤਾਂ ਵਾਲੇ ਭਾਂਡੇ ਅਲੱਗ ਕਿਉਂ ਆ ਭੁੱਚੋ ਮੰਡੀ, ਬਹੁਤ ਇਹਨੂੰ ਮੇਨ ਜਿੱਥੋਂ ਗੱਲ ਸ਼ੁਰੂ ਹੁੰਦੀ ਆ। ਹੁਣ ਜਿਹੜੀ ਗੱਲ ਸ਼ੁਰੂ ਹੋਈ ਆ, ਉਹਨੇ ਕਿਤੇ ਲਾ ਕੇ ਕੁਰਸੀ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਤੇ ਉੱਥੋਂ ਆਪਣਾ ਪ੍ਰਚਾਰ ਕੀਤਾ ਤੇ ਰਾਜਾ ਰਾਮ ਸਿੰਘ ਕਰਕੇ ਆ, ਰਾਜਾ ਰਾਜਾ ਰਾਜ ਸਿੰਘ ਕਰਕੇ ਨਿਹੰਗ ਆ, ਉਹਨੇ ਇਹ ਮੁੱਦਾ ਚੱਕਿਆ। ਉਹ ਕਹਿੰਦਾ ਵੀ ਉਹਨੇ ਵਾਰਨਿੰਗ ਦਿੱਤੀ ਵੀ ਦੇਖ ਲਓ, ਨਹੀਂ ਤਾਂ ਫੌਜਾਂ ਚੜ੍ਹ ਕੇ ਜਾਣਗੀਆਂ, ਏਦਾਂ ਕਰਨਗੀਆਂ, ਉੱਦਾਂ ਕਰਨਗੀਆਂ, ਇਹ ਬੰਦੇ ਦਾ ਪੁੱਤ ਬਣ ਜਾਏ, ਬਹੁਤ ਕੁਝ ਬੋਲਿਆ। ਨਾ ਤਾਂ ਇੱਥੇ ਅਕਾਲ ਤਖਤ ਦੇ ਜਥੇਦਾਰ ਦਾ ਕੋਈ ਬਿਆਨ ਆਇਆ, ਨਾ ਹੀ ਇਹਦੇ ਤੇ ਕਿਸੇ ਹੋਰ ਸੰਪਰਦਾ ਦਾ ਬਿਆਨ ਆਇਆ, ਕਿਉਂਕਿ ਜਿੰਨੀਆਂ ਵੀ ਸੰਪਰਦਾਵਾਂ ਆ, ਇਹ ਇੱਕ ਦੂਜੇ ਦੀਆਂ ਭਾਈਬੰਦਨ ਹੁੰਦੀਆਂ। ਇੱਕ ਦੂਜੇ ਤੇ ਜਿਹੜੇ ਇਹ ਜਿਹੜੇ ਕੰਜਰ ਕੰਮ ਕਰਦੇ ਆ, ਸਿੱਧਾ ਕੰਮ ਸਪਸ਼ਟ ਸ਼ਬਦਾਂ 'ਚ, ਉਹ ਤੇ ਇੱਕ ਦੂਜੇ ਤੇ ਪਰਦਾ ਪਾਉਂਦੀਆਂ। ਜਿੱਦਾਂ ਕਿ ਤੁਹਾਨੂੰ ਚੇਤਾ ਹੋਣਾ, ਜਦੋਂ ਉਹ ਜੱਸੀ ਦਾ ਲੱਖੇ ਵਾਲੇ ਦਾ ਕੇਸ ਆਇਆ ਜੱਸੀ ਦਾ, ਤੇ ਉਦੋਂ ਸਾਰੀਆਂ ਨਾਨਕਸਰੀਆਂ ਇਹ ਜਿੰਨੇ ਆ ਨਿਹੰਗੇ ਸਭ ਇਕੱਠੇ ਹੋ ਗਏ ਸੀ ਇੱਕ ਜਗ੍ਹਾ ਤੇ।
ਠੀਕ ਹੈ ਨਹੀਂ? ਜਦੋਂ ਉਹ ਮੁੰਡੇ ਦਾ ਕੇਸ ਆਇਆ ਵੀ ਨਹੀਂ ਜੀ ਇਹ ਜੀ ਗਲਤ ਆ ਜੀ, ਇਹ ਫਲਾਨਾ ਆ, ਗੱਲ ਸਾਰੀ ਇੱਥੇ ਆਉਂਦੀ ਜਿਹੜੀਆਂ ਇਹ ਗੱਲਾਂ ਆ, ਚਾਹੇ ਨਿਹੰਗਾਂ 'ਚ ਆ ਚਾਹੇ ਡੇਰਿਆਂ 'ਚ, ਪਹਿਲਾਂ ਤਾਂ ਜਾਤੀਵਾਦ ਵਾਲੀ ਜੜ ਜਿਹੜੀ ਆ, ਜਿਹੜੀ ਸਿੱਖੀ ਨੂੰ ਖੋਖਲਾ ਕਰੀ ਜਾ ਰਹੀ ਆ ਵਰਿੰਦਰ ਭਾਜੀ, ਜਿਹੜੀ ਸਿੱਖੀ ਦੀ ਜਿਹੜਾ ਤੇਲ ਦੇਈ ਜਾ ਰਹੀ ਆ, ਦਿਨੋਂ ਦਿਨ ਦਿਨੋਂ ਦਿਨ ਪਾੜੇ ਵੱਧਦੇ ਜਾ ਰਹੇ ਆ।
ਹੂੰ।
ਪਾੜੇ ਵਧਾਉਣ ਵਾਲੇ ਆਪਾਂ ਨੂੰ ਪਤਾ, ਜੇ ਇੱਧਰ ਭੁੱਚੋ ਮੰਡੀ ਵਾਲਾ ਉਧਰ ਰੰਗਰੇਟਾ ਆ, ਉਧਰ ਬੱਲਾਂ ਵਾਲੇ ਸਾਧ ਆ, ਉਧਰ ਇਹ ਟਕਸਾਲ ਵਰਗੇ ਆ। ਤੋ ਸਾਰੇ ਇਹ ਜਿੰਨੇ ਲੋਕ ਹੈ, ਇਹ ਪਾੜਾ ਤਾਂ ਇਹ ਲੋਕ ਵਧਾ ਰਹੇ ਆ ਜਾਤੀਵਾਦ ਦਾ। ਹੌਲੀ ਹੌਲੀ ਜਦੋਂ ਇਧਰੋਂ ਲੋਕ ਫਰਸਟ੍ਰੇਟ ਹੁੰਦੇ ਆ, ਫਿਰ ਉਹ ਕਿੱਧਰ ਜਾਂਦੇ ਆ? ਉਹ ਫਿਰ ਜਾਂਦੇ ਆ ਸੱਚੇ ਸੌਦੇ ਵਾਲੇ ਕੋਲ, ਉਹ ਜਾਂਦੇ ਆ ਰਾਧਾ ਸੁਆਮੀਆਂ ਕੋਲ। ਕਿਉਂ? ਕਿਉਂਕਿ ਜਦੋਂ ਤੁਸੀਂ ਮੈਨੂੰ ਦਰਕਾਰੋਗੇ, ਕੋਈ ਮੈਨੂੰ ਗਲ ਨਾ ਲਾਊਗਾ, ਮੈਂ ਉਹਦੇ ਵੱਲ ਹੀ ਜਾਊਂਗਾ। ਸੋ ਇਹ ਸਿਸਟਮ ਹੀ ਕਿਤੇ ਨਾ ਕਿਤੇ ਦਰਬਾਰ ਸਾਹਿਬ ਦੇ ਵਿੱਚ ਵੀ ਕੀਰਤਨ ਤੇ ਵਾਪਰਿਆ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਨਿਰਮਲ ਸਿੰਘ ਨੇ ਰੋ ਰੋ ਕੇ ਲੋਕਾਂ ਨੂੰ ਦੱਸਿਆ ਇਹ ਗੱਲਾਂ ਵੀ ਸਾਡੇ ਨਾਲ ਕਿੱਦਾਂ ਜਾਤੀਵਾਦ ਵਿਤਕਰਾ ਦਰਬਾਰ ਸਾਹਿਬ ਦੇ ਵਿੱਚ ਵੀ ਕੀਤਾ ਜਾਂਦਾ ਆ, ਜਾਤ ਨੂੰ ਟਾਰਗੇਟ ਕੀਤਾ ਜਾਂਦਾ ਆ। ਸੋ ਇਹ ਜਿਹੜਾ ਭੁੱਚੋ ਮੰਡੀ ਵਾਲਾ, ਇਹ ਤਾਂ ਅਸੀਂ ਬਹੁਤ ਚਿਰ ਦੇ ਕਹਿ ਰਹੇ ਹਾਂ, ਸੁਖਦੇਵ ਸਿੰਘ ਇਹਦਾ ਨਾਂ ਆ। ਔਰ ਇਹਨਾਂ ਨੇ ਆਪਣੀਆਂ ਮਰਿਆਦਾ ਚੜਾਈਆਂ, ਆਪਣੇ ਕਿਹੋ ਜਿਹੇ ਸ਼ਬਦ ਬੋਲਦਾ ਆ, ਧੱਕੇ ਨਾਲ ਹੀ ਅੰਦਰ ਵਾੜ ਦਿੱਤਾ, ਸੰਤਾਂ ਨੇ ਲੇਖਾ ਪਾੜ ਦਿੱਤਾ। ਕਦੀ ਇਹਨੂੰ ਵਿਆਹ ਦੀਆਂ ਵਿਆਹ ਦੀ ਸੁਪਨੇ ਆਉਣ ਲੱਗ ਪੈਂਦੇ ਆ ਬੁੱਢੇ ਬਾਰੇ ਵੀ ਵਿਆਹ ਦੇ ਮੈਨੂੰ ਸੁਪਨੇ ਆ ਗਏ। ਇਹ ਲੋਕਾਂ 'ਚ ਸੁਣਾਉਣ ਵਾਲੀ ਆ ਵੀ ਮੈਨੂੰ ਵਿਆਹ ਦਾ ਸੁਪਨਾ ਆ ਗਿਆ। ਇੱਥੇ ਅਸੀਂ ਆਸਾ ਦੀ ਵਾਰ ਦੀ ਕਥਾ ਕਰ ਰਹੇ ਆ, ਕਿਉਂ ਨਹੀਂ ਇਹ ਲੋਕ ਆਸਾ ਦੀ ਵਾਰ ਦੀ ਕੋਈ ਇੱਦਾਂ ਦੀ ਕਥਾ ਸ਼ੁਰੂ ਕਰਦੇ ਆ? ਕਿਉਂਕਿ ਇਹਨਾਂ ਨੂੰ ਪਤਾ ਆ ਜੋ ਅਸੀਂ ਕਵਾਂਗੇ ਅਸੀਂ ਉੱਤੇ ਖਰੇ ਉਤਰਦੇ ਨਹੀਂ ਉਹਨਾਂ ਗੱਲਾਂ ਤੇ।